ਮੈਨੂੰ ਪਤਾ ਲੱਗਿਆ ਕਿ ਬਾਰਡਰ ਤੇ ਲੜਾਈ ਲੜਨ ਵਾਸਤੇ ਗਏ ਹੋਏ ਸੀ ਤੇਜਰੀਵਾਲ ਜੀ ਉੱਥੇ ਜਿੱਤ ਹੋ ਗਈ ਐ ਤੇ ਵਾਪਸ ਆ ਰਹੇ ਸੀ ਪਟਾਕੇ ਚੱਲਣ ਲੱਗੇ ਲੇਕਿਨ ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਹੋਰ ਬਾਕੀ ਐ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਸੋ ਮੈਨੂੰ ਐ ਦੱਸੋ ਕਿ 100 ਜੂੜੇ ਆ ਕੇ ਬਿੱਲੀ ਹੱਥੋਂ ਚੱਲੀ ਐ ਇਹ ਕਿਹੜਾ ਉਹ ਜੱਗ ਦਿੱਤ ਕੇ ਆ ਰਹੇ ਸੀ ਜਿਹੜੇ ਇਹਨੇ ਪਟਾਕੇ ਚਲਾਉਣ ਲੱਗੇ ਰਾਤੋਂ ਰਾਤ ਤੇ ਬਾਅਦ ਦੇ ਵਿੱਚ ਹਾਈ ਕੋਰਟ ਨੇ ਵਾਪਸ ਮੋੜ ਦੇ ਸੋ ਬਲਕੇ ਇਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਕਿ ਕਿਉਂ ਉਹ ਅੰਦਰ ਗਏ ਕਿਉਂ ਪੰਜਾਬ ਇਹ ਤਾਂ ਦਿੱਲੀ ਦਾ ਹੀ ਟਟਾਲਾ ਨਿਕਲਿਆ ਜਿਸ ਦਿਨ ਪੰਜਾਬ ਦਾ ਨਿਕਲੇਗਾ ਉਸ ਦਿਨ ਕੋ ਨੂੰ ਪਤਾ ਲੱਗੇਗਾ ਕਿ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਵੀ ਇਹਨਾਂ ਨੇ ਇਸੇ ਤਰ੍ਹਾਂ ਲੁੱਟਿਆ ਅਰ ਦੋਵੇਂ ਹੱਥੀ ਪੰਜਾਬ ਨੂੰ ਲੁੱਟਿਆ ਜਾ ਰਿਹਾ ਇਹ ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਸਰ ਇੱਕ ਐਮਐਲਏ ਦੀ ਵੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਐ ਵੀ ਸਰ ਲੋਟੀ ਦੇ ਵਿੱਚ ਰਸਤੇ ਕਿ ਹਾਰ ਦੇ ਕਾਰਨ ਇਹਨਾਂ ਦਾ ਆਪਣਾ ਐਮਐਲਏ ਇਹ ਕਹਿ ਰਿਹਾ ਕਿ ਬਰਤਾਂ ਦੀ ਕੋਈ ਸੁਣਵਾਈ ਨਹੀਂ ਕਿ ਕਪੜਾ ਦੇ ਵਿੱਚ ਕਰਾਪਸ਼ਨ ਹੈ ਨਸ਼ਿਆਂ ਦੀ ਪਰਮਾਰ ਰਹੀ ਵੀ ਇਹਨਾਂ ਦਾ ਆਪਣਾ ਐਮਐਲ ਕਹਿ ਰਿਹਾ ਇਸੇ ਨਹੀਂ ਕਹਿ ਰਹੇ ਸੋ ਇਹ ਸੰਭਾਲੇ ਨਹੀਂ ਸਕੇ ਪੰਜਾਬ ਨੂੰ ਕਿ ਫੇਲ ਹੋ ਗਿਆ ਪੰਜਾਬ ਨੂੰ ਚੰਗੀ ਸਰਕਾਰ ਦੇਣ ਦੇ ਵਿੱਚ ਔਰ ਹੁਣ ਇਹ ਹੈ ਕਿ ਆ ਸਾਡੇ ਪਾਸ ਹੁਣ ਬੈਸਟ ਦਾ ਹਲਕੇ ਵਿੱਚ ਚੋਣ ਆਉਣੀ ਹੈ ਪਹਿਲਾਂ ਵੀ ਇਹ 3 ਨੰਬਰ ਤੇ ਆਏ ਤੇ ਅਗਲੀ ਵਾਰੀ ਵੀ ਤੀਜੇ ਤੇ ਆਏ ਪੰਜਾਬ ਦੇ ਮੁੱਖ ਮੰਤਰੀ ਨੇ ਵੱਡੇ ਪੱਧਰ ਤੇ ਜਿਹੜੀ ਤਬਾਦਲੇ ਦੀ ਜੀਐਸਟੀ ਜਾਰੀ ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ ਦੀ ਰੋਸ਼ ਹੈ ਸੋਰਸਸ ਤੋਂ ਮਤਾਬਿਕ ਤੇ ਮੀਡੀਆ ਰਿਪੋਰਟ ਮੁਤਾਬਿਕ ਕਈ ਪੁਲਿਸ ਮੁਲਾਜ਼ਮ ਰਿਟਾਇਰਮੈਂਟ ਲੈਣ ਜਾ ਰਹੇ ਨੇ ਇਸ ਸਬੰਧੀ ਪਿਆ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹੈ ਕਿ ਇਸ ਤਰ੍ਹਾਂ ਦੀਆਂ ਬਦਲਾਖੋਰੀ ਦੀਆਂ ਨੀਤੀਆਂ ਕਈ ਸਰਕਾਰਾਂ ਨੇ ਮਾਸਟਰਾਂ ਤੇ ਡਾਕਟਰਾਂ ਤੇ ਪੁਲਿਸ ਵਾਲਿਆਂ ਨਾਲ ਕਰਕੇ ਦੇਖ ਲਈਆਂ ਤੁਸੀਂ ਹਜ਼ਾਰਾਂ ਪੁਲਿਸ ਕਰਮਚਾਰੀਆਂ ਨੂੰ ਬਦਲ ਰਹੇ ਹੋ ਜਿਹੜੀ ਕਿ ਤੁਹਾਡੀ ਬਹੁਤ ਹੀ ਮਾੜੀ ਸੋਚ ਹੈ ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤਾਂ ਉਰੇ ਜ ਆਪਣੇ ਮੰਜੇ ਥੱਲੇ ਸੋਟਾ ਮਾਰੋ ਆਪਣੇ ਜ ਕਮੀ ਲਪੋ ਕਿ ਤੁਸੀਂ ਮਲਾਜਮਾਂ ਦਾ ਕਿਆ-ਕਿਆ ਨੁਕਸਾਨ ਕੀਤਾ ਕਿਉਂ ਇਹਨਾਂ ਨੂੰ ਬੀਏ ਨਹੀਂ ਦਿੱਤਾ ਕਿਉਂ ਇਹਨਾਂ ਦੇ ਪੱਤੇ ਨਹੀਂ ਮਿਲੇ ਕਿਉਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਤੁਸੀਂ ਨਹੀਂ ਚਲਾ ਸਕੇ ਜਿਹਦੇ ਕਰਕੇ ਅੱਜ ਕਰਮਚਾਰੀ ਵਰਗ ਤੁਹਾਡੇ ਉਲਟ ਹੈ ਪਰ ਇਹ ਨਹੀਂ ਹੈ ਕਿ ਤੁਸੀਂ ਬਦਲਾਖੋਰੀ ਦੇ ਨੀਤੀ ਨਾਲ ਉਹਨਾਂ ਨੂੰ 100-100 ਕਿਲੋਮੀਟਰ ਤੋਂ 200 ਕਿਲੋਮੀਟਰ ਤੇ ਬਦਲ ਦੋ ਇਹ ਜਿਹੜੀ ਨੀਤੀ ਹੈ ਤੁਹਾਨੂੰ ਹੋਰ ਪੁੱਠੀ ਪਏਗੀ ਤੇ ਤੁਸੀਂ ਇਹਦੇ ਨਾਲੋਂ ਵੱਧ ਵੋਟਰ ਤੇ ਹੁਣ ਹਾਰੋ ਕਰੋ ਯਾਰ ਇਹ ਕੋਈ ਕਾਲੀ ਭੇਡਾ ਵੀ ਇਹ ਸ਼ੁਰੂ ਕਰਨ ਲਈ ਇਸ ਦੀ ਤਬਾਦਲੇ ਮੁੱਖ ਮੰਤਰੀ ਜੀ ਕਾਲੀਆਂ ਭੇਡਾ ਆਪਣੀ ਪਾਰਟੀ ਆਪਣੇ ਆਪਣੇ ਅੰਦਰ ਦੇਖਣ ਵੀ ਇਹਨਾਂ ਦੇ ਅੰਦਰ ਕਿਹੜੀਆਂ ਕਾਲੀਆਂ ਭੇਡਾ ਜਿਨ੍ਹਾਂ ਕਰਕੇ ਹਾਰ ਰਹੇ ਹੋ ਤੁਹਾਡੇ ਮੰਤਰੀਆਂ ਦੇ ਜਿਸ ਤਰੀਕੇ ਦੇ ਹਾਲ ਤੁਹਾਡੇ ਜਿੰਨੇ ਵੀ ਚੇਅਰਮੈਨ ਯਾ ਤੁਹਾਡੇ ਵਰਕਰ ਜਿਨ੍ਹਾਂ ਨੇ ਲੁੱਟ ਪਾਈ ਹੋਈ ਹੈ ਉਹਨਾਂ ਬਾਰੇ ਸੋਚੋ ਜਿਹੜੇ ਤੁਹਾਡੇ ਮੰਤਰੀਆਂ ਦੀਆਂ ਵੀਡੀਓਜ਼ ਆ ਰਹੀਆਂ ਉਹਨਾਂ ਬਾਰੇ ਸੋਚੋ ਜਿਹੜੀਆਂ ਆਉਣ ਵਾਲੀਆਂ ਉਹਨਾਂ ਬਾਰੇ ਸੋਚੋ ਇਸ ਕਰਕੇ ਆਪਣਾ ਜਿਹੜਾ ਕਹਿੰਦੇ ਵੀ ਗੁੱਸਾ ਕੁਮਾਰੀਆਂ ਵਾਲਾ ਗੁੱਸਾ ਕਰਦੇ ਪਰ ਘੜ ਦਿੰਦੇ ਆ ਇਸ ਤਰ੍ਹਾਂ ਨਾ ਕਰੋ ਤੁਸੀਂ ਸਾਡੇ ਜਿਹੜੇ ਲੋਕ ਹੈ ਉਹਨਾਂ ਨਾਲ ਪਿਆਰ ਨਾਲ پیش ਆਓ ਸਰ ਆਖਰੀ ਸਵਾਲ ਹੈ ਪੰਜਾਬ ਦੇ ਜੀਐਨਕੇ ਦੇ ਵਿੱਚ ਕਿ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਰੇਲਵੇ ਸਟੇਸ਼ਨ ਮਾਸਟਰ ਨੂੰ ਇੱਕ ਚਿੱਠੀ ਮਿਲੀ ਹੈ ਉਹਦੇ ਵਿੱਚ ਪੰਜਾਬ ਜੀਐਨਕੇ ਦੇ ਰੇਲਵੇ ਸਟੇਸ਼ਨ ਨੂੰ ਬੰਨਵਾਉਣ ਦੀ ਕਮਹੀ ਦੀ ਦੀ ਗਈ ਹੈ। ਔਰ ਜਿਸ ਨੇ ਚਿੱਠੀ ਲਿਖਿਆ ਉਹ ਆਪਣੇ ਅਨੁਏਰੀਆ ਕਮਾਂਡਰ ਦਾਸ ਹੈ ਲક્ષ્ય ਇਹ ਤੌਰ 'ਤੇ ਬਾਰਾ। ਇਹ ਗਿੱਦਰ ਚਿੱਠੀਆਂ ਪਹਿਲਾਂ ਵੀ ਆਉਂਦੀਆਂ ਰਹਿੰਦੀਆਂ ਹਨ ਲੇਕਿਨ ਇੰਟੈਲੀਜੈਂਸ ਬਚਾਈ ਰਹੇਗਾ ਲੋਗਾਈ ਦੇ ਵਿੱਚ ਪਤਾ ਕਰੇ ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋ ਰਹੇ ਹਨ। ਸੋ ਪੰਜਾਬ ਦੇ ਹਾਲਾਤ ਬੜਾ ਬਗੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਰੋਕਣਾ ਚਾਹੀਦਾ ਧੰਨਵਾਦ ਕਾਬਿ ਹੋ ਗਿਆ ਜਿਹੜਾ ਸਰਜੀ ਮਾਰ ਗਿਆ ਫਿਰ ਫਿਰ ਵੀ ਆਪੈਤੀਆ